ਦੋਸਤੋ, ਇਹ ਛੋਟੀ ਜਿਹੀ ਕਹਾਣੀ ਲੈ ਕੇ ਆਏ ਹਾਂ। ਇੱਕ ਦੋਸਤ ਸੀਗਾ, ਉਹਦੇ ਦੋਸਤ ਦੇ ਨਾ ਜ਼ੁਬਾਨ ਤੇ ਸੀ। ਉਹ ਕਿਸੇ ਨੂੰ ਵੀ ਜੋ ਵੀ ਕਹਿੰਦਾ ਸੀ ਨਾ, ਉਹਦਾ ਉਹ ਕੰਮ ਪੂਰਾ ਹੋ ਜਾਂਦਾ ਸੀ। ਉਹਦੇ ਸਾਰੇ ਦੋਸਤਾਂ 'ਚ ਮਸ਼ਹੂਰ ਸੀਗਾ ਕਿ ਇਹਦੇ ਜੋ ਜ਼ੁਬਾਨ ਤੋਂ ਕਿਹਾ ਉਹ ਪੂਰਾ ਹੁੰਦਾ। ਸੋ ਉਹਦੇ ਕੋਲ ਚਾਰ ਦੋਸਤ ਜਾਂਦੇ ਹਨ। ਇੱਕ ਦੋਸਤ ਕਹਿੰਦਾ, ਯਾਰ ਮੈਂ ਹੱਸਣਾ ਚਾਹੁੰਦਾ, ਮੈਨੂੰ ਆਸ਼ੀਰਵਾਦ ਦੇ, ਮੈਂ ਹੱਸਾਂ। ਦੂਜਾ ਦੋਸਤ ਕਹਿੰਦਾ, ਯਾਰ ਮੈਂ ਨਾ ਹਮੇਸ਼ਾ ਚਮਕਣਾ ਚਾਹੁੰਦਾ ਤੇ ਮੈਨੂੰ ਦੱਸ ਮੈਂ ਕੀ ਕਰਾਂ, ਮੈਨੂੰ ਆਸ਼ੀਰਵਾਦ ਦੇ। ਤੀਜਾ ਦੋਸਤ ਕਹਿੰਦਾ, ਮੇਰੇ ਇਸ਼ਾਰੇ ਤੇ ਦੁਨੀਆ ਚੱਲੇ, ਕੁਛ ਇਹੋ ਜਿਹਾ ਕਰ। ਚੌਥਾ ਦੋਸਤ ਕਹਿੰਦਾ, ਮੇਰੇ ਚਾਰੋਂ ਪਾਸੇ ਫੁੱਲ ਹੀ ਫੁੱਲ ਹੋਣ, ਉਹ ਇਹੋ ਜਿਹਾ ਕਰ। ਜਿਹੜਾ ਪਹਿਲਾ ਦੋਸਤ ਹੁੰਦਾ ਹੈ, ਜਿਹੜਾ ਕਹਿੰਦਾ ਹੈ ਕਿ ਮੈਂ ਮੁਸਕਰਾਉਂਦਾ ਰਵਾਂ, ਉਹਨੂੰ ਆਸ਼ੀਰਵਾਦ ਦਿੰਦਾ ਹੈ, ਸਦਾ ਮੁਸਕਰਾਤੇ ਰਹੋ। ਉਹ ਇੰਨਾ ਕੁ ਹੱਸਣ ਲੱਗ ਪਿਆ, ਅੱਜ ਉਹ ਪਾਗਲਖਾਨੇ 'ਚ। ਦੂਜਾ ਦੋ ਜੋ ਦੋਸਤ ਸੀ ਜਿਹੜਾ ਕਹਿੰਦਾ ਸੀ ਮੇਰੇ ਇਸ਼ਾਰੇ ਤੇ ਦੁਨੀਆ ਚੱਲੇ, ਉਹਨੂੰ ਕਹਿ ਤਾ ਉਹਨੇ, ਜਾ ਤੇਰੇ ਇਸ਼ਾਰੇ ਤੇ ਦੁਨੀਆ ਚੱਲੂਗੀ। ਅੱਜ ਉਹ ਟ੍ਰੈਫਿਕ ਪੁਲਿਸ ਦਾ ਹਵਾਲਦਾਰ ਹੈ। ਤੀਜਾ ਜੋ ਦੋਸਤ ਜੋ ਉਹਨੂੰ ਕਹਿੰਦਾ ਸੀ ਮੈਂ ਹਮੇਸ਼ਾ ਚਮਕਣਾ ਚਾਹੁੰਦਾ, ਉਹ ਇੰਨੇ ਕੁ ਚਮਕਦਾ ਕਿ ਉਹਦੇ ਸਿਰ ਤੇ ਇੱਕ ਬਾਲ ਵੀ ਨਹੀਂ ਰਿਹਾ, ਸਿਰ ਦੀ ਵੀ ਪੂਰੀ ਚਮਕ ਹੋ ਗਈ, ਗੰਜਾ ਹੋ ਗਿਆ। ਚੌਥਾ ਦੋਸਤ ਜੋ ਉਸ ਨੂੰ ਕਹਿੰਦਾ, ਕੱਟ।